ਸੰਨ 2013 ਦੇ ਵਿੱਚ ਸਿੱਖ ਕਾਕਸ ਦੇ ਵੱਲੋਂ ਦੋ ਰੈਜ਼ੋਲੂਸ਼ਨਸ ਪੇਸ਼ ਕੀਤੀਆਂ ਗਈਆਂ ਸੀਗੀਆਂ ਓਕ ਕ੍ਰੀਕ ਵਿਸਕੌਨਸਿਨ ਮੈਸੇਕਰ ਦੇ ਮੁਤੱਲਕ। ਉਹਨਾਂ ਦਾ ਜਿਹੜਾ ਰੈਜ਼ੋਲੂਸ਼ਨ ਨੰਬਰ ਹੈ ਹਾਊਸ ਰੈਜ਼ੋਲੂਸ਼ਨ 334, 334 ਤੇ ਹਾਊਸ ਰੈਜ਼ੋਲੂਸ਼ਨ 698। ਉਹ ਦੋਨੇ ਸਿਰੇ ਨਹੀਂ ਚੜ੍ਹੀਆਂ ਰੈਜ਼ੋਲੂਸ਼ਨਸ। ਤੁਹਾਡਾ ਇਹਨਾਂ ਦੋਨਾਂ ਰੈਜ਼ੋਲੂਸ਼ਨਸ ਬਾਰੇ ਕੀ ਵਿਚਾਰ?
ਉਹ ਲਿਆਂਦੀਆਂ ਗਈਆਂ ਇਸ ਮਕਸਦ ਦੇ ਨਾਲ ਵੀ ਇਹ ਸਿਰੇ ਨਾ ਚਾੜ੍ਹੀਆਂ ਜਾਣ। ਉਹਨਾਂ ਦਾ ਮਕਸਦ ਇੰਨਾ ਸੀ ਉਸ ਹਾਊਸ ਰੈਜ਼ੋਲੂਸ਼ਨ ਦਾ ਵੀ ਮਾੜੇ ਇਹ ਜਿਹੜੇ ਪੇਪਰ ਮਿਲਦੇ ਨੇ ਹਾਊਸ ਰੈਜ਼ੋਲੂਸ਼ਨ ਦੇ, ਉਹ ਲਿਆ ਕੇ ਤੇ ਜਿਹੜੇ ਉੱਥੇ ਵਿਚਾਰੇ ਸ਼ਹੀਦ ਹੋ ਗਏ ਨੇ ਸਾਡੇ, ਇੱਕ ਨਸਲੀ ਹਮਲੇ, ਗੋਰੇ ਨੇ ਨਸਲੀ ਹਮਲਾ ਕੀਤਾ ਸੀ ਸਾਡੇ ਦੇ ਉੱਤੇ, ਉਹਨਾਂ ਦੇ ਭੋਗਾਂ ਤੇ ਜਾ ਕੇ ਸਿਰਫ ਬੋਲਣ ਨੂੰ ਸਟੇਜ ਤੇ ਵੀ ਅਸੀਂ ਆਹ ਕਰਤਾ, ਆਹ ਕਰਤਾ, ਤੇ ਯਤਨ ਕੋਈ ਨਹੀਂ ਕੀਤਾ। ਤੇ ਕਿਤਾਬ ਦੇ ਵਿੱਚ ਬਹੁਤ ਵੱਡੀ ਇੱਕ ਸੋਹਣਾ ਚੈਪਟਰ ਲਿਖਿਆ ਵੀ ਕਾਕਸ ਦੀ ਦੁਰਵਰਤੋਂ, ਚੈਪਟਰ ਆ ਵੀ ਇਹ ਕਾਕਸ ਦੀ ਦੁਰਵਰਤੋਂ ਕਿੱਦਾਂ ਕਰਦੇ ਨੇ, ਵੀ ਉਹਦਾ ਸਹੀ ਮਕਸਦ ਪੂਰਾ ਹੀ ਉਡਾ ਦਿੱਤਾ। ਤੇ ਜੇ ਹਾਊਸ ਆ ਜਿਹੜੀ ਓਕ ਕ੍ਰੀਕ ਦੀ ਗੱਲ ਕਰਨੀ ਆ, ਇਹਨਾਂ ਤੋਂ ਪਹਿਲੋਂ ਤੇ ਜਿਹੜਾ ਰੈਪਰੈਜ਼ੈਂਟੇਟਿਵ ਪੌਲ ਰਾਇਨ ਸੀ ਵਿਸਕੌਨਸਿਨ ਵਾਲਾ, ਤੇ ਉਹਨੇ ਤੇ ਸਕਸੈਸਫੁਲੀ ਇਹ ਮਤੇ ਪਾਸ ਕਰਾਤੇ ਸੀ ਪਹਿਲੋਂ, ਇਹਨਾਂ ਦੀ ਕਾਕਸ ਬਣਨ ਤੋਂ ਪਹਿਲੋਂ। ਤੇ ਉਹੀ ਬਣੀ ਬਣਾਈ ਵੰਡੀ ਜਾਂਦੇ ਲੋਕਾਂ ਨੂੰ ਵੀ ਆਹ ਵੇਖੋ ਜੀ, ਅਮਰੀਕਾ ਤੁਹਾਡੀ ਪਰਵਾਹ ਕਰ ਰਿਹਾ, ਅਮਰੀਕਾ ਨੂੰ ਤੁਹਾਡੇ ਬਾਰੇ ਫਿਕਰ ਆ। ਪਰ ਨਹੀਂ, ਇਹ ਨਵੇਂ ਮਤੇ ਕਿਉਂ ਲਿਆਂਦੇ ਗਏ? ਸਿਰਫ ਸਿੱਖਾਂ ਦੀ ਕਹਿ ਲਓ ਵੀ ਇੱਕ ਤੁਹਾਨੂੰ ਮੈਂ ਸਾਫ਼ ਹੀ ਗੱਲ ਕਵਾਂ ਵੀ ਜਿਹੜੇ ਰਾਜਵਿੰਦਰ ਬੈਂਸ ਆ, ਉਹਨੇ ਕਿਤਾਬ ਦਾ ਇਹ ਨਿਚੋੜ ਕੱਢਿਆ ਵੀ ਇਹ ਉਹਨੇ ਉਹਦੀ ਤੁਸੀਂ ਆਪ ਹੀ ਪੜ੍ਹ ਲਓ, ਮੈਂ ਉਹਦੀ ਕੋਟੇਸ਼ਨ ਹੀ ਕਰਨ ਲੱਗਾ। ਇਹ ਕੰਟਰੋਲਡ ਆਪੋਜੀਸ਼ਨ ਆ ਇਹ ਸਿੱਖ ਕਾਕਸ, ਯਾਨੀ ਕਿ ਇਹ ਕੰਟਰੋਲਡ ਵਿਰੋਧੀ ਧਿਰ ਆ, ਯਾਨੀ ਕਿ ਉਹਦੀ ਜਿਹੜੀ ਇੰਡੀਕੇਸ਼ਨ ਆ ਵੀ ਇੰਡੀਅਨ ਸਟੇਟ ਇਹਨਾਂ ਨੂੰ ਕੰਟਰੋਲ ਕਰ ਰਹੀ ਆ। ਸੋ ਇਹ ਮਤਿਆਂ ਦੇ ਨਾਲ ਇਹ ਲੋਕਾਂ ਦੀ ਜਿਹੜੀ ਸ਼ਕਤੀ ਦਿਖਾ ਕੇ ਵੀ ਅਸੀਂ ਬੜੀ ਪਾਵਰਫੁਲ ਆ ਤੇ ਬਹੁਤ ਨਾਲ ਇਹ ਬੰਦੇ ਇਹਨਾਂ ਨੇ ਲਾਏ ਆ, ਇਹੋ ਜਿਹੀ ਸਿੰਪਥੀ ਰੈਜ਼ੋਲੂਸ਼ਨ ਦੀਆਂ ਬਣਾ ਬਣਾ ਕੇ। ਪਰ ਐਕਚੁਅਲੀ ਤੁਸੀਂ ਵੇਖੋ ਵੀ ਜੇ ਦੋ ਮਤੇ ਇਹ ਪਾਸ ਨਹੀਂ ਹੋਏ, ਇਹਦਾ ਮਤਲਬ ਆ ਵੀ ਇਹ ਇਹਨਾਂ ਦੇ ਮਨ 'ਚ ਇੰਨੀ ਕਾਲਖ ਔਰ ਇੰਨੀ ਨਫ਼ਰਤ ਆ ਸਿੱਖਾਂ ਵਾਸਤੇ, ਇਹ ਜਿਹੜਾ ਕਾਕਸੀ ਗਰੁੱਪ ਆ। ਨਹੀਂ ਤੇ ਇਹ ਉਹ ਮਤੇ ਨੇ ਜਦੋਂ ਅਮਰੀਕਾ ਨੇ ਹਾਫ ਸਟਾਫ ਆਪਣਾ ਫਲੈਗ ਲੈ ਆਂਦਾ ਸੀ, ਕੱਲਾ ਕੱਲਾ ਦਰਖਤ, ਕੱਲਾ ਕੱਲਾ ਪੱਤਾ ਤੁਹਾਡੇ ਨਾਲ ਸੀ, ਹਰੇਕ ਅਮਰੀਕਨ ਤੁਹਾਡੇ ਨਾਲ ਰੋ ਰਿਹਾ ਸੀ ਵੀ ਇਹ ਨਸਲੀ ਹਮਲਾ ਜਿਹੜਾ ਅਸੀਂ ਕੰਡੈਮ ਕਰਦੇ ਹਾਂ। ਇਹਦੇ ਉੱਤੇ ਸਪਾਂਸਰ ਮੇਰੇ ਖਿਆਲ 10, 15, 20 ਮਸਾਂ, ਇਹਨਾਂ ਕੋਈ ਯਤਨ ਕੀਤਾ ਹੀ ਨਹੀਂ, ਆਪ ਹੀ ਕਿਸੇ ਨੇ ਕਰਤੇ ਕਰਤੇ। ਜੇ ਇਹਦੇ ਤੇ ਕੌਮ ਨੂੰ ਨਾਲ ਲੈ ਕੇ ਚੱਲਦੇ ਤੇ ਇਹਨਾਂ ਦੀ ਨੀਤ ਸਾਫ਼ ਹੁੰਦੀ, ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕਾਂਗਰਸ ਦਾ ਮੈਂਬਰ, ਕੋਈ ਵੀ ਸੈਨੇਟ ਦਾ ਮੈਂਬਰ ਇਹਦਾ ਸਪਾਂਸਰ ਬਣਦਾ। ਤੇ ਗਾਂਹ ਤੇ ਪੇਸ਼ ਹੋਣੇ ਤੇ ਆਟੋਮੈਟਿਕ ਗੱਲ ਸੀ, ਇਹ ਤੇ ਪ੍ਰੈਜ਼ੀਡੈਂਟ ਤਾਈਂ ਸਿਗਨੇਚਰ ਹੋ ਜਾਣੇ ਸੀ ਇਸ ਗੱਲ ਦੇ।
ਉਹਦੇ ਨਾਲ ਬਹੁਤ ਤਗੜੇ ਸੁਨੇਹਾ ਜਾਣੇ ਸੀ ਵੀ ਇੰਡੀਆ ਨੂੰ ਸੁਨੇਹਾ ਜਾਣਾ ਵੀ ਸਿੱਖਾਂ ਕੋਲ ਮਗਰ ਕੋਈ ਸੌਫਟ ਪਾਵਰ ਹੈਗੀ ਆ। ਉਸ ਤੋਂ ਬਾਅਦ ਸਾਡੇ ਜਿਹੜੇ ਅਫਗਾਨਿਸਤਾਨ ਦੇ ਵਿੱਚ ਸਾਡੇ ਸਿੱਖ ਮਰੇ ਨੇ, ਉਹਨਾਂ ਨੂੰ ਪਹਿਲੋਂ ਕੰਨ ਹੋ ਜਾਣੇ ਵੀ ਅਮਰੀਕਾ ਇਹ ਗੱਲਾਂ ਸਿੱਖਾਂ ਦੀਆਂ ਸੁਣਦਾ। ਸੋ ਕੱਲੀ ਇਹ ਨਹੀਂ ਵੀ ਇਹ ਓਕ ਕ੍ਰੀਕ ਦੇ ਮਸਲੇ ਸਾਡੇ ਫੇਲ ਹੋ ਗਏ, ਇਹ ਸਾਡਾ ਜੀਓ ਪੋਲਿਟਿਕਸ ਦੇ ਵਿੱਚ ਬੜਾ ਨੁਕਸਾਨ ਕੀਤਾ, ਨਾਲੇ ਸਾਡਾ ਰੈਪੂਟੇਸ਼ਨ ਦਾ ਸਤਿਆਨਾਸ਼ ਕਰਤਾ ਇਹ ਬੰਦਿਆਂ ਨੇ ਵੀ ਜਿਹੜੇ ਬੰਦੇ ਆਪਣੇ ਆਪ ਜਿਹੜੇ ਉਹਨਾਂ ਦੇ ਬੰਦੇ ਸ਼ਹੀਦ ਹੋਏ ਨੇ, ਇਹਨਾਂ ਨੂੰ ਉਹਨਾਂ ਦੀ ਪਰਵਾਹ ਨਹੀਂ ਤੇ ਇਹਨਾਂ ਨੂੰ ਗਾਂਹ ਮੁਲਕ ਮਾਲਕ ਦੇ ਕੀ ਇਹਨਾਂ ਨੂੰ ਲੋੜ ਆ, ਉਹ ਤੇ ਬਹੁਤ ਦੂਰ ਦੀਆਂ ਗੱਲਾਂ। ਸੋ ਬੜਾ ਇਹ ਸੀਰੀਅਸ ਮਸਲਾ ਓਕ ਕ੍ਰੀਕ ਦਾ, ਤੇ ਇਹ ਜਿਹੜੇ ਆਪਣੇ ਡਾਕਟਰ ਪ੍ਰਿਤਪਾਲ ਸਿੰਘ ਆ, ਇਹਨੂੰ ਦਿਖਣਾ ਹੋਣਾ ਚਾਹੀਦਾ ਵੀ 84 ਸਾਲ ਦਾ ਸਾਡਾ ਬਾਪੂ ਸੀ, ਉਹ ਮਾਰਿਆ ਗਿਆ, ਸਾਡੀ ਇੱਕ ਭੈਣ ਮਾਰੀ ਗਈ, ਬੱਚੇ ਉੱਥੇ ਕਿੱਦਾਂ ਮਾਵਾਂ ਆਟਾ ਗੁੰਨ੍ਹਦੀਆਂ, ਕਿੱਦਾਂ ਲੁਕ ਲੁਕ ਕੇ ਭੱਜੇ ਉੱਦਣ। ਤੇ ਇਹਦੇ ਉੱਤੇ ਤੇ ਸਾਨੂੰ ਸ਼ਰਮ ਕਰਨੀ ਚਾਹੀਦੀ ਆ। ਸਾਨੂੰ ਤੇ ਇਹਦੇ ਉੱਤੇ ਤੇ ਕੋਈ ਯਾਨੀ ਕਿ ਅਮਰੀਕਾ ਦੀ ਕੋਈ ਵੀ ਸੈਨੇਟ ਕੀ, ਵਾਈਟ ਹਾਊਸ ਕੀ, ਕੋਈ ਡਿਪਾਰਟਮੈਂਟ ਨਹੀਂ ਸੀ, ਸਾਨੂੰ ਵੱਧ ਤੋਂ ਵੱਧ ਇਹ ਜਿਹੜੀ ਸਿੰਪਥੀ ਲੈਣੀ ਚਾਹੀਦੀ ਸੀ ਤੇ ਸਾਡੇ ਦੁਸ਼ਮਣਾਂ ਨੂੰ ਕੰਨ ਹੋ ਜਾਂਦੇ। ਨਸਲੀ ਜਿਹੜੇ ਹਮਲੇ ਨੇ ਉਹਨਾਂ ਨੂੰ ਸੀਰੀਅਸ ਲਿਆ ਜਾਂਦਾ, ਕੱਲ੍ਹ ਨੂੰ ਹੋਰ ਕੋਈ ਬੰਦਾ ਮੂੰਹ ਨਾ ਕਰਦਾ। ਇਹਦਾ ਤੇ ਅੰਤ ਹੀ ਕੋਈ ਨਹੀਂ ਵੀ ਜਿੰਨਾ ਇਹ ਨੁਕਸਾਨ ਇਹ ਮਤੇ ਖੇਡ ਬਣਾ ਕੇ ਸਾਡਾ ਕੀਤਾ ਸਿੱਖ ਕਾਕਸ ਨੇ।